ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬੇਸਣ ਦੀ ਬਰਫੀ। ਤੇ ਬੇਸਣ ਦੀ ਬਰਫੀ 'ਚ ਆਪਾਂ ਡੇਢ ਕੋਲੀ ਖੰਡ ਦੀ ਪਾਈ ਸੀ ਤੇ ਇਹ ਵਾਲੀ ਕੋਲੀ ਮੈਂ ਨਾਪ ਲਈ ਸੀ। ਇੱਕ ਕੋਲੀ ਆ ਤੇ ਅੱਧੀ ਕੋਲੀ ਮੈਂ ਆ ਉੱਪਰ ਰੱਖੀ ਸੀ। ਡੇਢ ਕੋਲੀ ਖੰਡ ਦੀ, ਦੋ ਕੋਲੀਆਂ ਬੇਸਣ ਪਾਵਾਂਗੇ, ਇੱਕ ਕੋਲੀ ਘਿਓ ਪਾ ਦੇਵਾਂਗੇ। ਤੇ ਘਿਓ ਇੱਥੇ ਮੈਂ ਮਿਕਸ ਕਰਕੇ ਲਿਆ, ਡਾਲਡਾ ਘਿਓ, ਦੇਸੀ ਘਿਓ, ਆਪਾਂ ਦੋਵੇਂ ਮਿਕਸ ਕਰਕੇ ਫੇਰ ਬਣਾਵਾਂਗੇ। ਤੇ ਪੌਣੀ ਕੁ ਕੋਲੀ ਪਾਣੀ ਦੀ ਲਈ ਸੀ। ਤੇ ਹੁਣ ਆਪਾਂ ਗੈਸ ਤੇ ਕੜਾਈ ਰੱਖ ਦੇਵਾਂਗੇ। ਗੈਸ ਤੇ ਆਪਾਂ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਆਪਾਂ ਘਿਓ ਪਾ ਦੇਵਾਂਗੇ। ਘਿਓ ਤੁਸੀਂ ਕੱਲਾ ਦੇਸੀ ਵੀ ਲੈ ਸਕਦੇ, ਡਾਲਡਾ ਵੀ ਲੈ ਸਕਦੇ, ਮੈਂ ਮਿਕਸ ਕਰਕੇ ਲਿਆ। ਦੇਸੀ ਘਿਓ ਦੇ ਵਿੱਚ ਬਰਫੀ ਘਰ ਦਾ ਕੋਈ ਨਹੀਂ ਵੀ ਖਾ ਸਕਦਾ ਤੇ ਮੈਂ ਇਸ ਕਰਕੇ ਮਿਕਸ ਕਰਕੇ ਲਿਆ ਸੀ। ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਬੇਸਣ ਨੂੰ ਪਾ ਦੇਵਾਂਗੇ। ਬੇਸਣ ਪਾ ਕੇ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਗੈਸ ਨੂੰ ਆਪਾਂ ਲੋ ਰੱਖ ਕੇ ਬੇਸਣ ਨੂੰ ਪਕਾਵਾਂਗੇ। ਤੇਜ਼ ਗੈਸ ਤੇ ਆਪਾਂ ਬੇਸਣ ਨੂੰ ਨਹੀਂ ਪਕਾਵਾਂਗੇ ਤੇ ਲੋ ਗੈਸ ਤੇ ਹੀ ਆਪਾਂ ਹੌਲੀ ਹੌਲੀ ਬੇਸਣ ਪਕਾ ਲਵਾਂਗੇ। ਬੇਸਣ ਨੂੰ ਆਪਾਂ ਹੌਲੀ ਹੌਲੀ ਭੁੰਨ ਲਵਾਂਗੇ। ਤੇ ਬੇਸਣ ਨੇ ਘਿਓ ਛੱਡ ਦਿੱਤਾ ਤੇ ਬੇਸਣ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਚਾ ਨਹੀਂ ਰੱਖਾਂਗੇ, ਹੌਲੀ ਹੌਲੀ ਇਹਨੂੰ ਭੁੰਨਦੇ ਰਵਾਂਗੇ ਲੋ ਫਲੇਮ ਤੇ ਹੀ। ਤੇ ਤੁਸੀਂ ਦੇਖ ਸਕਦੇ ਬੇਸਣ ਕਿੰਨਾ ਵਧੀਆ ਸਾਡਾ ਭੁੰਨ ਹੋਣ ਡਿਆ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹੋਰ ਪੰਜ ਸੱਤ ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਆਪਾਂ ਤੇਜ਼ ਗੈਸ ਤੇ ਬਿਲਕੁਲ ਨਹੀਂ ਬੇਸਣ ਨੂੰ ਭੁੰਨਣਾ ਤੇ ਲੋ ਫਲੇਮ ਤੇ ਹੀ ਆਪਾਂ ਭੁੰਨਾਂਗੇ। ਬੇਸਣ ਭੁੰਨਣ ਲੱਗਿਆ ਆਪਾਂ ਕੋਈ ਕਾਹਲੀ ਨਹੀਂ ਕਰਨੀ ਵੀ। ਬੇਸਣ ਆਪਾਂ ਉਹਨਾਂ ਵਾਂਗੂ ਭੁੰਨਣਾ, ਹਲਵਾਈਆਂ ਵਾਂਗੂ, ਜਿਸ ਤਰ੍ਹਾਂ ਉਹ ਭੁੰਨਦੇ ਬੇਸਣ, ਤੇ ਇਸੇ ਤਰ੍ਹਾਂ ਹੀ ਉਹ ਲੋ ਫਲੇਮ ਤੇ ਹੀ ਖੁਰਪੇ ਨੂੰ ਇਸ ਤਰ੍ਹਾਂ ਹੀ ਮਾਰਦੇ ਆ ਤੇ ਇਸ ਤਰ੍ਹਾਂ ਹੀ ਹੌਲੀ ਹੌਲੀ ਉਹ ਭੁੰਨਦੇ ਆ ਬੇਸਣ ਨੂੰ। ਤੇ ਆਪਾਂ ਵੀ ਉਸੇ ਤਰ੍ਹਾਂ ਹੀ ਬੇਸਣ ਆਪਾਂ ਭੁੰਨ ਕੇ ਤਿਆਰ ਕਰਾਂਗੇ।
ਬੇਸਣ ਦੇ ਵਿੱਚ ਆਪਾਂ ਪਾ ਦਾਂਗੇ ਫੂਡ ਕਲਰ। ਇੱਕ ਮੈਂ ਯੈਲੋ ਕਲਰ ਲਿਆ ਸੀ ਤੇ ਔਰੰਜ ਕਲਰ, ਆਪਾਂ ਦੋਵੇਂ ਮਿਲਾ ਕੇ ਬੇਸਣ ਦੇ ਵਿੱਚ ਪਾ ਦੇਵਾਂਗੇ ਤੇ ਇਹਦੇ ਨਾਲ ਕਲਰ ਬਹੁਤ ਵਧੀਆ ਬੇਸਣ ਦੇ ਵਿੱਚ ਆਉਂਦਾ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ ਤੇ ਬੇਸਣ ਸਾਡਾ ਫਸਟ ਕਲਾਸ ਭੁੰਨ ਹੋ ਗਿਆ ਕੇ ਤਿਆਰ ਹੋਇਆ ਬੇਸਣ। ਤੇ ਹੁਣ ਮੈਂ ਕੜਾਈ ਨੂੰ ਲਾਹ ਕੇ ਇੱਕ ਸਾਈਡ ਤੇ ਰੱਖ ਦੇਵਾਂਗੀ ਤੇ ਇੱਧਰ ਮੈਂ ਪੈਨ ਰੱਖ ਦੇਵਾਂਗੀ ਤੇ ਇਹਦੇ ਵਿੱਚ ਆਪਾਂ ਖੰਡ ਨੂੰ ਪਾ ਦੇਵਾਂਗੇ। ਖੰਡ ਪਾ ਕੇ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਇਹਨੂੰ ਆਪਾਂ ਥੋੜੀ ਦੇਰ ਵਾਸਤੇ ਇਹਨੂੰ ਰਿੰਨ ਲਵਾਂਗੇ। ਹਲੀ ਚਾਹਣੀ ਨੂੰ ਆਪਾਂ ਹਿਲਾ ਦੇਵਾਂਗੇ। ਚਾਹਣੀ ਆਪਾਂ ਦੋ ਤਾਰ ਦੀ ਨਹੀਂ ਬਣਾਵਾਂਗੇ, ਆਪਾਂ ਹਲਕੀ ਜਿਹੀ ਤਾਰ ਦੀ ਚਾਹਣੀ ਬਣਾ ਕੇ ਤਿਆਰ ਕਰਾਂਗੇ। ਚਾਹਣੀ ਨੂੰ ਆਪਾਂ ਵੇਖ ਲਵਾਂਗੇ, ਚਾਹਣੀ ਸਾਡੀ ਇੱਕ ਤਾਰ ਦੀ ਬਣ ਗਈ, ਆਪਾਂ ਚੈੱਕ ਕਰਕੇ ਵੇਖ ਲਾਂਗੇ। ਚਿਪ ਚਿਪ ਜਿਹੀ ਚਾਹਣੀ ਹੋ ਗਈ ਆ ਤੇ ਆਪਾਂ ਇਹਨੂੰ ਇੱਕ ਤਾਰ ਦੀ ਚਾਹਣੀ ਬਣਾਵਾਂਗੇ। ਦੋ ਕੁ ਮਿੰਟ ਵਾਸਤੇ ਹੋਰ ਆਪਾਂ ਇਹਨੂੰ ਬਣਨ ਦੇਵਾਂਗੇ। ਚਾਹਣੀ ਨੂੰ ਆਪਾਂ ਚੈੱਕ ਕਰ ਲਵਾਂਗੇ। ਚਾਹਣੀ ਸਾਡੀ ਬਣ ਗਈ ਆ। ਇਸ ਤਰ੍ਹਾਂ ਦੀ ਚਾਹਣੀ ਚਾਹੀਦੀ ਸੀ ਸਾਨੂੰ। ਅੱਧਾ ਕੁ ਚਮਚਾ ਵਿੱਚ ਇਲਾਚੀ ਪਾਊਡਰ ਪਾਵਾਂਗੇ ਆਪਾਂ। ਇਲਾਚੀ ਪਾਊਡਰ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਤੇ ਗੈਸ ਨੂੰ ਬੰਦ ਕਰ ਦੇਵਾਂਗੇ ਆਪਾਂ। ਹੁਣ ਆਪਾਂ ਚਾਹਣੀ ਨੂੰ ਕੜਾਹੀ 'ਚ ਪਾ ਦੇਵਾਂਗੇ ਤੇ ਪਾਵਾਂਗੇ ਆਪਾਂ ਬੰਦ ਗੈਸ ਤੇ ਹੀ ਤੇ ਇਹਨੂੰ ਮਿਕਸ ਕਰ ਦੇਵਾਂਗੇ ਥੋੜਾ ਥੋੜੀ ਚਾਹਣੀ ਪਾ ਕੇ। ਤੇ ਚਾਹਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ ਸਾਰੇ ਸਾਈਡਾਂ ਤੋਂ ਲਾਹ ਕੇ ਵੀ ਤੇ ਹਿਲਾਈ ਜਾਵਾਂਗੇ, ਇਹਨੇ ਆਪਣੇ ਆਪ ਬੇਸਣ ਨੇ ਗਾੜ੍ਹੇ ਹੋ ਜਾਣਾ।
ਬੇਸਣ ਗਾੜਾ ਹੋ ਗਿਆ, ਤੁਸੀਂ ਦੇਖ ਸਕਦੇ ਬੇਸਣ ਕਿੰਨਾ ਵਧੀਆ ਗਾੜਾ ਹੋ ਗਿਆ। ਤੇ ਬਿਨਾਂ ਗੈਸ ਤੋਂ ਹੀ ਬੇਸਣ ਪਾਉਣ ਲੱਗਿਆ, ਚਾਹਣੀ ਪਾਉਣ ਲੱਗਿਆ ਆਪਾਂ ਗੈਸ ਨੂੰ ਨਹੀਂ ਚਲਾਉਣਾ ਵੀ। ਇੱਕ ਆਪਾਂ ਥਾਲੀ ਲਵਾਂਗੇ, ਜੇ ਵੀ ਆਪਣੇ ਕੋਲ ਜੋ ਵੀ ਕੰਟੇਨਰ ਹੋਵੇ, ਥਾਲੀ ਹੋਵੇ, ਆਪਾਂ ਉਹਨੂੰ ਉਹਦੇ ਵਿੱਚ ਹੀ ਆਪਾਂ ਬੇਸਣ ਦੀ ਬਰਫੀ ਬਣਾ ਲਵਾਂਗੇ ਤੇ ਇਹਨੂੰ ਆਪਾਂ ਘਿਓ ਦੇ ਨਾਲ ਗਰੀਸ ਕਰ ਲਵਾਂਗੇ। ਬੇਸਣ ਨੂੰ ਆਪਾਂ ਥਾਲੀ ਦੇ ਵਿੱਚ ਪਾ ਦੇਵਾਂਗੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ ਥਾਲੀ 'ਚ ਪਾ ਕੇ। ਤੇ ਆਪਾਂ ਥਾਲੀ ਨੂੰ ਇਸ ਤਰ੍ਹਾਂ ਸੈੱਟ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ ਘੰਟਾ, ਅੱਧਾ ਘੰਟਾ, ਤੇ ਇਹਨੂੰ ਆਪਾਂ ਪੱਖੇ ਥੱਲੇ ਰੱਖ ਦੇਵਾਂਗੇ ਠੰਡੇ ਹੋਣ ਵਾਸਤੇ। ਇੱਕ ਘੰਟਾ ਹੋ ਗਿਆ ਸੀ ਮੈਨੂੰ ਬੇਸਣ ਰੱਖੇ ਹੋਏ, ਤੇ ਹੁਣ ਇਹਨਾਂ ਦੇ ਬੇਸਣ ਬਿਲਕੁਲ ਐ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਨਾਂ ਦੀ ਪੀਸ ਕਰ ਦਿਆਂਗੇ। ਵੇਖੋ ਕਿੰਨਾ ਵਧੀਆ ਬੇਸਣ ਹੋ ਗਿਆ, ਤੇ ਇਹਦੇ ਹੁਣ ਮੈਂ ਪੀਸ ਬਣਾ ਦਾਂਗੀ। ਆਪਾਂ ਇਹਨੂੰ ਬਰਫੀ ਵਾਲੀ ਸ਼ੇਪ ਦੇ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਆਪਾਂ ਘਰ ਵਿੱਚ ਬੇਸਣ ਤਿਆਰ ਕੀਤਾ, ਸਾਫ ਸੁਥਰਾ। ਬਾਜ਼ਾਰ ਨਾਲੋਂ ਬਾਜ਼ਾਰ 'ਚ ਕੁਛ ਮਿਕਸ ਕਰ ਦਿੰਦੇ ਹੋਣਗੇ, ਆਪਾਂ ਇਹ ਬਿਲਕੁਲ ਇੱਕਦਮ ਸਾਫ। ਆਪਾਂ ਬਰਫੀ ਨੂੰ ਕੱਢ ਲਵਾਂਗੇ। ਤੇ ਬਰਫੀ ਨੂੰ ਮੈਂ ਜਲਦੀ ਕੱਢ ਲਿਆ ਸੀ। ਬਰਫੀ ਥੋੜੀ ਜਿਹੀ ਹਲੀ ਗਿੱਲੀ ਹੈ, ਵੇਖੋ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਆ। ਤੇ ਜੇ ਸਾਡੀ ਬਰਫੀ ਵਾਲੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਘੰਟੀ ਦਾ ਬਟਨ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।